ਇਹ ਪਤਾ ਕੀ ਹੈ, ਇਹ ਤੁਹਾਨੂੰ ਯਾਦ ਹੋਊਗਾ, ਇਹਨਾਂ ਦਾ ਹੀ ਜਾਂ ਇਹਨਾਂ ਦੀ ਪਾਰਟੀ ਦੇ ਬੰਦੇ ਦਾ ਇੱਕ ਬਿਆਨ ਉਦੋਂ ਵੀ ਆਇਆ ਸੀ ਜਦੋਂ ਬਾਬਾ ਅੰਬੇਦਕਰ ਹੋਰਾਂ ਦੇ ਬੁੱਤ ਦੇ ਉੱਤੇ ਹਾਂ, ਵਿਜੇ ਸਾਂਪਲਾ ਦਾ ਸੀ, ਹਾਂਜੀ।
ਇਸੇ ਦਾ ਸੀ ਬਾਈ, ਵਿਜੇ ਸਾਂਪਲਾ ਦਾ ਸੀਗਾ।
ਉਦੋਂ ਬੁੱਤ ਦੇ ਉੱਤੇ ਅਟੈਕ ਹੋਇਆ ਸੀ ਜਾਂ ਜਿਹੜੇ ਵੀ ਇੱਕ ਬੰਦੇ ਨੇ, ਜਿਹਨੂੰ ਕਿ ਬਾਅਦ ਚ ਦਿਮਾਗੀ ਤੌਰ ਤੇ ਅਪਾਹਜ ਜਾਂ ਉਹਨੂੰ ਕਹਿ ਲਓ ਮੈਂਟਲੀ ਰਿਟਾਰਡਡ ਵੀ ਲੋਕ ਕਹਿ ਰਹੇ ਸੀਗੇ, ਉਹਦੇ ਬਾਰੇ ਵੀ ਗੱਲ ਕੀਤੀ ਸੀ ਇਹਨਾਂ ਨੇ। ਔਰ ਗੱਲ ਕੀ ਕੀਤੀ ਸੀ ਕਿ ਜੀ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੈ। ਥੋੜਾ ਜਿਹਾ ਐਂਗਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਜੀ। ਮੈਂ ਵੀ ਤੇ ਲੱਖਾ ਵੀ, ਅਸੀਂ ਆਹਨੇ ਕਿ ਜਿਹੜਾ ਵੀ ਗੁਨਾਹਗਾਰ ਹੈ ਚੰਦਭਾਨ ਪਿੰਡ ਦਾ, ਉਹਨੂੰ ਉਹੀ ਸਜ਼ਾ ਦਿਓ। ਮੈਂ ਸਿਰਫ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਹੈ ਕਿ ਇਹੋ ਜਿਹੇ ਹੋਰ ਵੀ ਪਾਰਟੀਆਂ ਸ਼ਾਮਲ ਨੇ। ਪੰਜਾਬ ਉਸ ਤਰ੍ਹਾਂ ਦੀਆਂ ਅੱਗਾਂ ਨਾਲ ਖੇਡਦਾ ਰਿਹਾ ਹੈ ਤੇ ਖੇਡਣ ਤੋਂ ਬਾਅਦ ਕੀ ਨੁਕਸਾਨ ਹੋਇਆ ਅਸੀਂ ਵੇਖਿਆ। ਔਰ ਇਹੀ ਲੋਕ ਸੀਗੇ ਜਿਹੜੇ ਪਹਿਲਾਂ ਹਿੰਦੂ ਔਰ ਸਿੱਖ ਨੂੰ ਲੜਾ ਚੁੱਕੇ ਨੇ, ਹੁਣ ਫਿਰਕਿਆਂ ਨੂੰ ਲੜਾਉਣਾ ਚਾਹੁੰਦੇ ਨੇ ਤਾਂ ਜੋ ਉਹਨਾਂ ਦਾ ਪੋਲੀਟੀਕਲ ਮਸਲਾ ਸੋਲਵ ਹੋਵੇ। ਇੱਕ ਗੱਲ ਦੱਸਿਓ ਜੀ, ਜੇ ਮਸਲਾ ਦੋਨਾਂ ਜੱਟਾਂ ਦਾ ਹੁੰਦਾ ਜਾਂ ਦੋਨਾਂ ਦਲਿਤ ਪਰਿਵਾਰਾਂ ਦਾ ਹੁੰਦਾ, ਫੇਰ ਕੀ ਇਹ ਇਸ਼ੂ ਬਣਨਾ ਸੀ? ਕਿਉਂ ਨਹੀਂ ਬਣਨਾ ਸੀ? ਕਿਉਂਕਿ ਫੇਰ ਇਹੋ ਜਿਹੇ ਲੀਡਰਾਂ ਨੂੰ ਉੱਥੋਂ ਕੁਝ ਕੱਢਣ ਦਾ ਮੌਕਾ ਨਹੀਂ ਮਿਲਣਾ ਸੀ। ਹੁਣ ਕਿਉਂ ਬਣਾ ਦਿੱਤਾ ਗਿਆ? ਯਾਰ, ਇੱਕ ਬੰਦੇ ਨੇ, ਦੋ ਸਰਪੰਚ ਨੇ, ਇੱਕ ਪਹਿਲਾਂ ਵਾਲਾ, ਇੱਕ ਬਾਅਦ ਵਾਲਾ, ਦੋਨਾਂ ਦੀ ਲੱਗਦੀ ਹੈ। ਕੋਈ ਵੀ ਉੱਥੇ ਮਸਲਾ ਹੋਇਆ ਹੈ, ਲਾਅ ਐਂਡ ਆਰਡਰ ਤੇ ਉਹਨਾਂ ਦਾ ਕਾਰਵਾਈ ਕਰੋ, ਤੇ ਜੇ ਉੱਥੋਂ ਦਾ ਐਮਐਲਏ ਇਨਵੋਲਵ ਹੈ, ਬਰਖਾਸਤ ਕਰੋ। ਜੇ ਪੁਲਿਸ ਨੇ ਜ਼ਿਆਦਤੀ ਕੀਤੀ, ਕੇਸ ਬਣਾਓ। ਕਿਸੇ ਨੇ ਫਾਇਰ ਕੀਤਾ ਖੁੱਲਾ, ਉਹਦੇ ਤੇ ਫਾਇਰ ਬਣਾਓ ਕੇਸ, ਔਰ ਉਹ ਹੋ ਵੀ ਗਿਆ। ਔਰ ਜੇ ਕੁੱਟੇ ਆ, ਜਿਹਨੇ ਕੁੱਟੇ ਆ, ਚਾਹੇ ਉਹ ਨਾਲੀ ਤੋੜੀ ਹੈ, ਜਿਹਨੇ ਜੋ ਕੀਤਾ ਕਰੋ। ਸਾਡਾ ਲੈ ਦੇ ਕੇ ਮਕਸਦ ਇੱਕੋ ਹੈ ਕਿ ਜੋ ਲੋਕ ਇਹ ਅੱਗ ਲਾ ਕੇ ਦਲਿਤ ਵਰਸਸ ਜੱਟ, ਹਿੰਦੂ ਵਰਸਸ ਸਿੱਖ ਜੋ ਇਹ ਕਰ ਰਹੇ ਨੇ, ਉਹ ਅੱਗ ਲਾਉਣੀ ਚਾਹੁੰਦੇ ਨੇ। ਔਰ ਅਸੀਂ, ਸਾਡਾ ਸਾਰਿਆਂ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ ਹੈ। ਅਸੀਂ ਇਸ ਤਰ੍ਹਾਂ ਦੀ ਕਿਸੇ ਵੀ ਗੱਲ 'ਚ ਨਾ ਇਨਵੋਲਵ ਹੋਣਾ ਹੈ, ਨਾ ਬਾਕੀ ਪੰਜਾਬੀਆਂ ਨੂੰ ਹੋਣ ਦੇਣਾ ਹੈ। ਅਸੀਂ ਸਿਰਫ ਇੰਨਾ ਕਵਾਂਗੇ, ਜੇ ਕਾਨੂੰਨ ਆਪਦਾ ਕੰਮ ਨਹੀਂ ਕਰਦਾ ਤਾਂ ਅਸੀਂ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਖੜਾਂਗੇ ਤੇ ਇਸ ਅੱਗ ਤੋਂ ਬਚਾਵਾਂਗੇ ਪੰਜਾਬ ਨੂੰ।
ਥੋੜੀ ਜਿਹੀ ਮੈਂ ਜਾਣਕਾਰੀ ਉਸ ਪਿੰਡ ਦੀ ਘਟਨਾ ਬਾਰੇ ਵੀ ਦੇਣਾ ਚਾਹੁੰਦਾ। ਗਮਦੂਰ ਸਿੰਘ ਪੱਪੂ ਕੌਣ ਆ? ਠੇਕੇਦਾਰ ਆ, ਜਿਹਦੇ ਕੋਲੇ ਬਠਿੰਡਾ, ਫਰੀਦਕੋਟ, ਮਾਨਸਾ ਦੇ ਟੈਂਡਰ ਹੁੰਦੇ ਆ। ਸਾਡਾ ਕਈ ਵਾਰੀ ਵਾਹ ਪਿਆ, ਰੌਲਾ ਵੀ ਪਿਆ। ਰੌਲਾ ਕੀ ਪਿਆ? ਜਿਹੜੇ ਗਰੀਬ ਵਿਚਾਰੇ ਪੱਲੇਦਾਰ ਆ ਜਾਂ ਢੋਆ ਢਵਾਈ ਦਾ ਕੰਮ ਕਰਦੇ ਆ, ਇਹ ਸਾਰੇ ਟੈਂਡਰ ਲੈ ਲੈਂਦਾ। 2 ਸਾਲ ਪਹਿਲਾਂ ਡੀਸੀ ਬਠਿੰਡੇ ਦਾ ਵੀ ਰੌਲਾ ਪਿਆ ਸੀ ਇਸੇ ਗਮਦੂਰ ਨਾਲ, ਜਿਹਦੇ ਨਾਲ ਹੁਣ ਰੌਲਾ ਪਿਆ ਪਿੰਡ ਚੰਦਭਾਨ। ਉੱਪਰੋਂ ਲੈਂਦਾ 3, 3.5 ਰੁਪਏ ਤੇ ਥੱਲੇ ਜਿਨ੍ਹਾਂ ਨੇ ਬੋਰੀਆਂ ਚੱਕਣੀਆਂ ਨੇ, ਜਿਨ੍ਹਾਂ ਦੀਆਂ ਢੂੰਗਾਂ ਟੁੱਟ ਗਈਆਂ, ਕੋਡੇ ਹੋ ਗਏ ਗਰੀਬ, ਉਹਨਾਂ ਨੂੰ ਦਿੰਦਾ ਸੀ 1 ਰੁਪਈਆ 10 ਪੈਸੇ ਜਾਂ 90 ਪੈਸੇ।
ਇਹ ਮੇਰੇ ਪਿੰਡ ਵੀ ਆਇਆ ਸੀ ਇਹੀ ਗਮਦੂਰ, ਮੈਨੂੰ ਵੀ ਕਹਿੰਦਾ ਸੀ, ਬਾਈ ਤੂੰ ਚੁੱਪ ਕਰ ਜਾ, ਤੂੰ ਬੋਲ ਕੀ ਲੈਣਾ। ਸੋ ਮੈਨੂੰ ਕਿਹਾ ਸੀ, ਤੂੰ ਮੇਰੇ ਪਿੰਡ ਆਇਆ, ਜੇ ਨਾ ਇੱਥੇ ਕਿਤੇ ਹੋਰ ਨਾ ਮੈਂ ਬੰਨ੍ਹ ਕੇ ਕੁੱਟਦਾ ਸੀ। ਉਹ ਬੰਦਾ ਜਿਹੜਾ ਜਿਹੜੀ ਮਰਜ਼ੀ ਸਰਕਾਰ ਆ ਜੇ, ਬਾਦਲਾਂ ਵੇਲੇ ਵੀ ਇਹਦੇ ਕੋਲ ਹੀ ਰਹੇ ਆ ਸਾਰੇ ਆਹ ਚਾਰ ਪੰਜ ਜ਼ਿਲ੍ਹਿਆਂ ਦੇ ਟੈਂਡਰ ਠੇਕੇ, ਕਾਂਗਰਸ ਵੇਲੇ ਵੀ ਇਹਦੇ ਕੋਲ ਹੀ ਰਹੇ ਆ, ਹੁਣ ਵੋਕਰ ਵਾਲੇ ਆ ਗਏ, ਹੁਣ ਵੀ ਇਹਦੇ ਕੋਲ ਹੀ ਹੈ। ਸੋ ਜੋ ਇਹਦੀਆਂ ਵਧੀਕੀਆਂ ਨੇ, ਇਹਨੇ ਇਹ ਵੀ ਤੁਹਾਨੂੰ ਮੈਂ ਦੱਸਦਾ, ਮੈਂ ਪਿੰਡ ਦੀ ਪੜਤਾਲ ਕੀਤੀ, ਪਤਾ ਕੀਤਾ ਵੀ ਨਾਲਾ ਲੰਘਦਾ ਸੀਗਾ ਇਹਦੇ ਬਾਰਮੂਰ ਦੀ, ਇਹਨੇ ਨਾਲੇ ਨੂੰ ਬੰਨ੍ਹ ਮਾਰਤਾ। ਉਹ ਬੰਦੇ ਖੁਲ੍ਹਾਉਣ ਆਏ ਨਾਲਾ ਜਾਂ ਉਹਦੀ ਵੀਡੀਓ ਬਣਾਉਣ ਲੱਗ ਗਏ, ਉੱਥੋਂ ਕਲੇਸ਼ ਵੱਧ ਗਿਆ। ਕਲੇਸ਼ ਵਧਣ ਤੋਂ ਬਾਅਦ ਇਹਨੇ ਐਮਐਲਏ ਨੂੰ, ਜਿਹੜਾ ਅਮੋਲਕ ਆ, ਉਹ ਵੀ ਤਾਂ ਦਲਿਤ ਹੀ ਐਸਸੀ ਹੈ ਨਾ। ਹੁਣ ਆਹ ਜਿਹੜੀ ਬੀਜੇਪੀ ਵਾਲੇ ਕੰਮ ਕਰ ਰਹੇ ਆ, ਜਿਹੜਾ ਅਮੋਲਕ ਹੈ, ਅਮੋਲਕ ਨਾਲ ਇਹਦੀ ਗੱਲਬਾਤ ਇੱਕ ਆ, ਅਮੋਲਕ ਨੂੰ ਇਹ ਪੈਸੇ ਦਿੰਦਾ ਗਮਦੂਰ ਠੇਕੇਦਾਰ, ਉਹਨੂੰ ਪੈਸੇ ਦੇ ਕੇ, ਥਾਣੇਦਾਰ ਨੂੰ, ਐਸਐਚਓ ਨੂੰ ਪੈਸੇ ਦੇ ਕੇ ਇਹਨੇ ਸਾਰਾ ਕੰਮ ਕਰਾ ਕੇ ਉੱਥੇ ਜਦੋਂ ਵਿਚਾਰੇ ਗਰੀਬ ਬੰਦੇ, ਉਹ ਪਰਿਵਾਰ ਧਰਨਾ ਲਾਈ ਬੈਠੇ ਸੀ, ਧਰਨਾ ਲਾਉਣਾ, ਮੁਜ਼ਾਹਰਾ ਕਰਨਾ, ਸੰਘਰਸ਼ ਕਰਨਾ ਹਰ ਇੱਕ ਦਾ ਅਧਿਕਾਰ ਹੈ। ਉਹਨਾਂ ਦੇ ਉੱਤੇ ਕਹਿੰਦੇ ਜੇ ਇਹ ਲਾ ਨਹੀਂ ਸਕਦੇ, ਉਹਨਾਂ ਦੇ ਉੱਤੇ ਲਿਆ ਕੇ ਉੱਥੋਂ ਪੁਲਿਸ ਦੇ ਨਾਲ ਜ਼ਬਰਦਸਤੀ ਕੀਤੀ, ਧੱਕਾ ਕੀਤਾ, ਟਕਰਾਅ ਹੋਇਆ। ਟਕਰਾਅ ਦੇ ਵਿੱਚ ਆਪਾਂ ਗੋਲੀਆਂ ਚੱਲਦੀਆਂ ਦੇਖੀਆਂ ਨੇ ਤੁਸੀਂ, ਇੱਕ ਬੰਦਾ ਵੀਡੀਓ ਵੀ ਆਈ ਆ, ਫਾਇਰ ਕਰ ਰਿਹਾ। ਸੋ ਜਾਣੇ ਘਟਨਾ ਤੋਂ ਕਹਿਣ ਤੋਂ ਭਾਵ ਮੇਰਾ ਇਹ ਆ ਵੀ ਇੱਥੇ ਕਸੂਰਵਾਰ ਗਮਦੂਰ ਵਰਗੇ ਤੇ ਉਹਦੇ ਸਾਥੀ ਹੈਗੇ ਆ, ਪਰ ਉਹਨਾਂ ਦੀ ਪਿੱਠ ਤੇ ਖੜਿਆ ਆ ਕੇ ਅਮੋਲਕ ਐਮਐਲਏ ਜੈਤੋ ਵਾਲਾ ਤੇ ਪ੍ਰਸ਼ਾਸਨ, ਉਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਲਈ ਅਸੀਂ ਵੀ ਪਿੰਡ ਆਪਣੇ, ਅਸੀਂ ਰੋਪੜ ਬਹਿਣ ਸ਼ੁਰੂ ਕੀਤਾ ਹੋਇਆ, ਅਸੀਂ ਇਸ ਪਿੰਡ ਚੰਦਭਾਨ ਪਹੁੰਚਾਂਗੇ ਤੇ ਹੋਰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਆਪਣੇ ਭਾਈਚਾਰੇ ਨਾਲ, ਆਪਣੇ ਐਸਸੀ ਭਾਈਚਾਰੇ, ਚਾਹੇ ਕੋਈ ਹੋਰ ਆ, ਜਿਹਦੇ ਨਾਲ ਵੀ ਧੱਕਾ ਹੁੰਦਾ, ਸਾਨੂੰ ਖੜਨ ਦੀ ਲੋੜ ਹੈ। ਉਹਨਾਂ ਨਾਲ ਧੱਕਾ ਹੋਇਆ, ਗਰੀਬਾਂ ਦੀਆਂ ਬੁੜੀਆਂ ਤੱਕ ਕੁੱਟੀਆਂ ਗਈਆਂ, ਜਵਾਕ ਤੱਕ ਕੁੱਟੇ ਗਏ, ਕੱਪੜੇ ਤੱਕ ਪਾੜੇ ਗਏ ਲੋਕਾਂ ਦੇ, ਤੇ ਕੁੱਟ-ਕੁੱਟ ਕੇ ਪਰਚੇ ਵੀ ਸਰਕਾਰ ਨੇ ਤੇ ਪੁਲਿਸ ਨੇ ਘੱਟੋ ਘੱਟ 80-90 ਬੰਦਿਆਂ ਤੇ ਮੁਕੱਦਮੇ ਦਰਜ ਕੀਤੇ ਆ। ਸੋ ਪੰਜਾਬ ਦੇ ਲੋਕੋ, ਜੇ ਆਪਣਾ ਭਾਈਚਾਰਾ ਬਣਾ ਕੇ ਰੱਖਣਾ ਚਾਹੁੰਦੇ ਆ, ਭੁੱਲ ਜਾਇਆ ਕਰੋ ਇੱਥੇ ਵੀ ਇਹ ਫਲਾਨਾ ਹੈ, ਢਿਮਕਾ ਹੈ, ਫਲਾਨੀ ਜਾਤ ਦਾ, ਫਲਾਨੀ ਜਾਤ ਦਾ, ਫਲਾਣੇ ਧਰਮ ਦਾ। ਜਿਹੜਾ ਪੰਜਾਬੀ ਹੈ, ਜਿਹਦਾ ਧੱਕਾ ਹੁੰਦਾ, ਉਹ ਸਿੱਖ ਆ, ਉਹ ਹਿੰਦੂ ਆ, ਉਹ ਮੁਸਲਮਾਨ ਆ, ਉਹ ਦਲਿਤ ਆ, ਉਹ ਜਨਰਲ ਆ, ਜਿਹੜਾ ਮਰਜ਼ੀ ਹੈ, ਉਹਦੇ ਨਾਲ ਬਾਈ ਖੜ ਜਾਇਆ ਕਰੋ।
ਇੱਕ ਹੋਰ ਗੱਲ ਹੈ ਲੱਖੇ, ਜਿਵੇਂ ਫਾਲਟ ਲਾਈਨਾਂ ਨੇ ਨਾ, ਜੇ ਸਾਡੇ ਫਿਰਕਿਆਂ 'ਚ ਕੋਈ ਥੋੜ੍ਹਾ ਜਿਹਾ ਮਸਲਾ ਹੈ ਤਾਂ ਉਹ ਮਸਲੇ ਵੀ ਤਾਂ ਆਪਾਂ ਹੀ ਦੂਰ ਕਰਨੇ ਆ ਲੋਕਾਂ ਨੇ। ਅਸੀਂ ਹੁਣ ਵੀ ਪਹਿਲਾਂ ਵੀ ਕਹਿ ਚੁੱਕੇ ਹਾਂ, ਅਸੀਂ ਆਪਦੇ ਵੱਲੋਂ ਵੀ ਆਹਨੇ ਆ ਕਿ ਇਹ ਜਿਹੜੇ ਲੀਡਰ ਨੇ, ਇਹ ਫਾਇਦਾ ਕਦੋਂ ਉਠਾਉਂਦੇ ਆ? ਜਦੋਂ ਸਾਡੇ 'ਚ ਥੋੜ੍ਹੀਆਂ ਥੋੜ੍ਹੀਆਂ ਤਰੇੜਾਂ ਹੁੰਦੀਆਂ।
ਹਰਿਆਣੇ 'ਚ ਬਾਈ ਇਹੀ ਕੀਤਾ।
ਆਹੀ ਹੋਇਆ। ਹੁਣ ਉਹ ਤਰੇੜਾਂ ਮਿਟਣਗੀਆਂ ਕਿਵੇਂ? ਅਸੀਂ ਪਹਿਲਾਂ ਵੀ ਕਿਹਾ, ਆਪਦੇ 'ਚ ਲਿਖ ਕੇ ਵੀ ਪਾ ਰਹੇ ਹਾਂ, ਸਾਡੇ ਨਾਲ ਮੁੰਡੇ ਵੀ ਨੇ ਉਸ ਭਾਈਚਾਰੇ ਦੇ। ਅਸੀਂ ਇੱਕੋ ਗੱਲ ਕਹੀ ਹੈ ਕਿ ਜਿੰਨੀਆਂ ਪੰਜਾਬ ਦੇ ਪਿੰਡਾਂ ਦੀਆਂ ਸ਼ਾਮਲਾਟ ਨੇ, ਪੰਚਾਇਤੀ ਜ਼ਮੀਨਾਂ ਨੇ, ਉਹਨਾਂ ਦਾ ਜਿਹੜਾ ਤੀਜਾ ਹਿੱਸਾ ਹੈ, ਉਹ ਇਹਨਾਂ ਲਈ ਰਾਖਵਾਂ ਕਰੋ ਪੰਚਾਇਤ ਵੱਲੋਂ।
ਇਹਨਾਂ ਨਾਂ ਲਵਾਓ ਬਾਈ।
ਇਹਨਾਂ ਮਤਲਬ ਇਹੀ ਉਹਦੀ ਬੋਲੀ ਲਾ ਸਕਣ, ਬਾਕੀ ਜ਼ਿਮੀਂਦਾਰ ਗਰੀਬ ਪਰਿਵਾਰ ਸਿਰਫ ਬੋਲੀ ਲਾਉਣ, ਬਾਕੀ ਉਹਦੇ 'ਚ ਹਿੱਸਾ ਨਾ ਲੈਣ, ਕਿਉਂਕਿ ਜਿੰਨਾ ਚਿਰ ਤੁਸੀਂ ਇਹ ਤਰੇੜਾਂ ਮਿਟਾਉਂਗੇ ਨਹੀਂ, ਇਹਨਾਂ ਲੀਡਰਾਂ ਨੂੰ ਮੌਕਾ ਮਿਲਦਾ ਤੁਹਾਨੂੰ ਅੱਡ ਕਰਨ ਦਾ, ਔਰ ਇਹਨਾਂ ਦੇ ਅੱਡ ਕਰਨ ਨਾਲ ਪੰਜਾਬ ਦਾ, ਪੰਜਾਬੀਅਤ ਦਾ ਨੁਕਸਾਨ ਹੋਊਗਾ। ਹੱਥ ਜੋੜ ਬੇਨਤੀ ਨਾ
ਇੱਕ ਮੇਰੀ ਹੋਰ ਬੇਨਤੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਵੀ ਪਿੰਡਾਂ ਦੇ ਵਿੱਚ ਉੱਥੋਂ ਹੁਕਮਨਾਮਾ ਜਾਰੀ ਕਰੋ, ਗੁਰੂ ਘਰ ਤੇ ਸਿਵੇ ਇਕੱਠੇ ਕਰੋ।
ਹਾਂ, ਆਹ ਜ਼ਰੂਰੀ ਹੈ।
ਇਹ ਬਹੁਤ ਜ਼ਰੂਰੀ ਆ। ਇਹ ਸਾਡੇ ਉਹੀ ਗਰੀਬ ਭਰਾ ਨੇ ਜਿਹੜੇ ਸਾਡੇ ਗੁਰੂਆਂ ਨਾਲ ਬਰਾਬਰ ਖੜ ਕੇ ਜੰਗਾਂ ਲੜੇ ਆ, ਭਾਈ ਜੀਵਨ ਭਾਈ ਜੈਤਿਆਂ ਦੇ ਵਾਰਸ।
ਅਧੂਰੇ ਹੀ ਯਾਰ ਆਪਾਂ ਇਹਨਾਂ ਬਿਨਾਂ।
ਅਗਲੀ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਣਾ ਚਾਹੁੰਦਾ, ਮੈਂ ਵਿਜੇ ਸਾਂਪਲਾ ਨੂੰ ਸਵਾਲ ਪੁੱਛਣਾ ਚਾਹੁੰਦਾ, ਜੇ ਤੁਸੀਂ ਵਾਕਈ ਇੰਨੇ ਹਮਦਰਦ ਹੋ ਐਸੀਆਂ ਦੇ, ਗਰੀਬਾਂ ਦੇ, ਤਾਂ ਮਨੂ ਸਿਮਰਤੀ ਦੱਸੋ ਲੋਕਾਂ ਨੂੰ ਕੀ ਲਿਖਿਆ ਹੋਇਆ। ਵਰਨ ਵੰਡ, ਜਿਹੜੀ ਵਰਨ ਵਿਵਸਥਾ ਤੁਹਾਡੀ ਚਲਾਈ ਹੋਈ ਹੈ, ਸ਼ੂਦਰਾਂ ਨੂੰ ਐਸ ਵੇਲੇ ਹਾਲਾਤ ਇਹ ਆ ਸਾਂਪਲਾ ਜੀ, ਬੀਜੇਪੀ ਵਾਲਿਓ, ਆਰਐਸਐਸ ਵਾਲਿਓ, ਯੂਪੀ ਹੋਵੇ, ਰਾਜਸਥਾਨ ਹੋਵੇ, ਕੋਈ ਹੋਰ ਸੂਬਾ ਹੋਵੇ, ਬਿਹਾਰ ਹੋਵੇ, ਗਰੀਬਾਂ ਨੂੰ, ਸ਼ੂਦਰਾਂ ਨੂੰ ਮੰਦਰਾਂ 'ਚ ਨਹੀਂ ਵੜਨ ਦਿੱਤਾ ਜਾਂਦਾ, ਮੰਦਰਾਂ 'ਚ ਮੱਥਾ ਟੇਕਣ। ਦੇਸ਼ ਦੀ ਸਭ ਤੋਂ ਉੱਚੀ ਪਦਵੀ ਤੇ ਬੈਠਾ ਕੋਵਿੰਦ ਰਾਸ਼ਟਰਪਤੀ ਸੀਗਾ, ਜੈਪੁਰ ਰਾਜਸਥਾਨ ਦੇ ਮੰਦਰ ਦੇ ਪੌੜੀਆਂ ਤੇ ਬਿਠਾ ਕੇ ਵਾਪਸ ਮੋੜਤਾ ਸੀ, ਅੰਦਰ ਨਹੀਂ ਵੜਨ ਦਿੱਤਾ ਗਿਆ ਸੀ। ਮਾਂਝੀ ਬਿਹਾਰ ਦਾ ਮੁੱਖ ਮੰਤਰੀ, 9 ਮਹੀਨੇ ਮੁੱਖ ਮੰਤਰੀ ਰਿਹਾ, 10 ਮਹੀਨੇ ਬਿਹਾਰ ਦਾ, ਮੰਦਰ 'ਚ ਮੱਥਾ ਟੇਕਣ ਚਲਾ ਗਿਆ, 10 ਵਾਰੀ ਮੰਦਰ ਨੂੰ ਦੁੱਧ ਨਾਲ ਧੋਤਾ ਗਿਆ ਸੀ। ਜੇ ਆਹ ਰਾਜਸਥਾਨ ਦੇ ਵਿੱਚ ਇੱਕ ਐਸਸੀ ਬੱਚੇ ਨੇ ਮਾਸਟਰ ਦੇ ਤੌੜੇ ਨੂੰ ਹੱਥ ਲਾਤਾ ਸੀ ਸਕੂਲ 'ਚ ਪੀਣ ਵਾਲੇ ਪਾਣੀ ਵਾਲੇ ਤੌੜੇ ਨੂੰ, ਤੇ ਮਾਸਟਰ ਨੇ ਕੁੱਟ ਕੇ ਜਵਾਕ ਮਾਰਤਾ ਸੀ। ਆ ਵੱਡੇ ਵੱਡੇ ਧਨਾਢ ਜਿਹੜੇ ਸਰਮਾਏਦਾਰ ਜਾਂ ਜਿਹੜੇ ਉੱਚੀਆਂ ਜਾਤੀਆਂ ਵਾਲੇ ਆਪਣੇ ਆਪ ਨੂੰ ਕਹਾਉਂਦੇ ਆ, ਸ਼ੂਦਰਾਂ ਨੂੰ ਬਹੁਤੇ ਸੂਬਿਆਂ ਦੇ ਵਿੱਚ ਘੋੜੀ ਨਹੀਂ ਚੜ੍ਹਨ ਦਿੰਦੇ ਵਿਆਹਾਂ ਵੇਲੇ।
ਇਹ ਅਸੀਂ ਦੱਸ ਪਤਾ ਕਿਉਂ ਰਹੇ ਹਾਂ ਕਿ ਸਾਰੀਆਂ ਪਾਰਟੀਆਂ ਆ, ਕਾਂਗਰਸ ਜਦੋਂ ਹਕੂਮਤ 'ਚ ਸੀ, ਕੀ ਕਰ ਰਹੀ ਸੀ? ਇਹ ਬੜੇ ਬਿਆਨ ਦਾਗ ਰਹੇ ਨੇ, ਜਾ ਵੀ ਰਹੇ ਨੇ। ਇਹਨਾਂ ਦੀ ਹਕੂਮਤ ਵੇਲੇ ਬਿਹਾਰ 'ਚ ਕੀ ਹੋਇਆ? ਕਿਹੜੀਆਂ ਕਿਹੜੀਆਂ ਸੈਨਾ ਬਣੀਆਂ ਨੇ ਉੱਥੇ, ਕਿੰਨੇ ਥਾਈਂ ਯੂਪੀ 'ਚ ਧੱਕਾ ਹੋਇਆ। ਜੋ ਲੱਖੇ ਨੇ ਬੋਲਿਆ, ਘੋੜੇ ਤੇ ਨਹੀਂ ਚੜ੍ਹਨ ਦਿੱਤੇ ਸੀ, ਉਦੋਂ ਤੁਸੀਂ ਆਪਦੀਆਂ ਸਰਕਾਰਾਂ ਵੇਲੇ ਕੀ ਕੀਤਾ? ਅੱਜ ਪੰਜਾਬ, ਜਦ ਕਿ ਪੰਜਾਬ 'ਚ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ, ਬਟ ਅਸੀਂ ਚਾਹੁੰਦੇ ਹਾਂ ਜਿਹੜੀ ਥੋੜ੍ਹੀ ਬਹੁਤੀ ਵੀ ਗੱਲ ਹੈ, ਇਹ ਪਾਰਟੀਆਂ ਫਾਇਦਾ ਨਾ ਉਠਾ ਪਾਉਣ, ਸਾਰੇ ਪੰਜਾਬੀ ਇੱਕ ਰਹਿਣ। ਔਰ ਜਿਹੜੀਆਂ ਸਮਾਜਿਕ ਲੈਵਲ ਤੇ ਗੱਲਾਂ ਨੇ, ਸਾਡੇ ਦੋ ਗੁਰਦੁਆਰੇ ਯਾਰ ਚੰਗੀ ਗੱਲ ਹੈ? ਅਸੀਂ ਦੋ ਬਾਟਿਆਂ ਨਾਲ ਅੰਮ੍ਰਿਤ ਛਕਾਈਏ, ਚੰਗੀ ਗੱਲ ਹੈ? ਅਸੀਂ ਪੰਗਤ, ਇੱਕ ਪੰਗਤ ਕਿਹਾ ਸੀ ਗੁਰੂ ਸਾਹਿਬ ਨੇ, ਅਸੀਂ ਦੋ ਬਣਾਉਣ ਲੱਗ ਗਏ ਹਾਂ, ਇਹ ਚੰਗੀ ਗੱਲ ਹੈ? ਸੋ ਅਸੀਂ ਵੀ ਖਤਮ ਕਰੀਏ ਤਾਂ ਜੋ ਇਹੋ ਜਿਹੇ ਬੰਦਿਆਂ ਨੂੰ ਮੌਕਾ ਹੀ ਨਾ ਮਿਲੇ, ਚਾਹੇ ਉਹ ਕੋਈ ਵੀ ਪਾਰਟੀ ਹੋਵੇ। ਇਹ ਜਿੰਨੀਆਂ ਪਾਰਟੀਆਂ ਨੇ, ਇਹਨਾਂ ਦੇ ਅੰਦਰੂਨੀ ਲੈਵਲ ਤੇ ਦੇਖੋ ਕੀ ਕਰ ਰਹੇ ਨੇ। ਕਦੇ ਇਹਨਾਂ ਨੇ ਉਹਦੀ ਕੋਈ ਗੱਲ ਸੁਣੀ ਹੈ? ਇੱਥੇ ਫਾਇਦਾ ਉਠਾਉਣ ਆ ਜਾਂਦੇ ਨੇ। ਇਹਨਾਂ ਫਾਲਟ ਲਾਈਨਾਂ ਨੂੰ ਆਪਾਂ ਖਤਮ ਕਰੀਏ ਪਹਿਲਾਂ।
ਮੇਰੀ ਬੇਨਤੀ ਇਹੀ ਹੈ, ਪੰਜਾਬ ਦੇ ਲੋਕੋ ਸਮਝ ਜੋ, ਇਹ ਸਾਨੂੰ ਪਾੜ ਕੇ ਜਾਤਾਂ ਧਰਮਾਂ ਦੇ ਨਾਂ ਦੇ ਉੱਤੇ ਲੜਾ ਕੇ ਫਿਰ ਰਾਜ ਕਿਵੇਂ ਕਰਨਾ। ਮੈਂ ਜਾਟ ਤੇ ਦਲਿਤਾਂ ਨੂੰ ਹਰਿਆਣੇ 'ਚ ਇਹਨਾਂ ਨੇ ਵੰਡਿਆ, ਉਹੀ ਨੀਤੀ ਬੀਜੇਪੀ ਹੁਣ ਪੰਜਾਬ ਸ਼ੁਰੂ ਕਰਨਾ ਚਾਹੁੰਦੀ ਹੈ ਤੇ ਇਹ ਅੱਗ ਨਾਲ ਖੇਡ ਰਹੇ ਆ ਤੇ ਅੱਗ ਦੇ ਵਿੱਚ ਝੁਲਸਣਾ ਕਿਹਨੇ? ਆਪਣੇ ਪੰਜਾਬ ਦੇ ਲੋਕਾਂ ਨੇ। ਅੱਗ ਲਾ ਰਹੇ ਆ ਪੰਜਾਬ ਨੂੰ ਇਹ। ਸੋ ਬਚ ਜਾਓ ਇਹਨਾਂ ਗੱਲਾਂ ਤੋਂ ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸਾਨੂੰ ਅੱਜ ਸਮੁੱਚੇ ਪੰਜਾਬ ਨੂੰ ਸਾਰੀਆਂ ਪਾਰਟੀਆਂ ਧੜਿਆਂ ਤੋਂ, ਸਾਰੇ ਮਜ਼ਹਬਾਂ ਜਾਤਾਂ ਤੋਂ ਉੱਪਰ ਉੱਠ ਕੇ ਉਸ ਪਰਿਵਾਰਾਂ ਨਾਲ ਖੜਨਾ ਚਾਹੀਦਾ। ਉਹਨਾਂ ਪਰਿਵਾਰਾਂ ਨਾਲ ਧੱਕਾ ਹੋਇਆ, ਉਹਨਾਂ ਦੇ ਕੁੱਟ ਵੀ ਪੈ ਗਈ, ਉਹਨਾਂ ਦੇ ਪਰਚੇ ਵੀ ਹੋ ਗਏ ਤੇ ਉਹ ਫਿਰ ਛਾਲਾਂ ਮਾਰਦਾ ਗਮਦੂਰ। ਤੇ ਗਮਦੂਰ ਦੀ ਤੁਹਾਨੂੰ ਮੈਂ ਹਿਸਟਰੀ ਦੱਸ ਹੀ ਦਿੱਤੀ ਵੀ ਗਮਦੂਰ ਹੈ ਕੀ ਆ। ਸਿਰੇ ਦਾ ਠੱਗ ਬੰਦਾ, ਸਿਰੇ ਦਾ ਚੋਰ ਬੰਦਾ। ਆਹ ਸਾਰੇ ਜ਼ਿਲ੍ਹੇ ਉਹਦੇ ਕੋਲੇ ਆ ਪਿਛਲੇ 20 ਸਾਲਾਂ ਤੋਂ, ਤੇ ਕਿਵੇਂ ਗਰੀਬਾਂ ਦਾ ਖੂਨ ਚੂਸ ਰਿਹਾ। ਡੀਸੀ ਬਠਿੰਡਾ ਹੁਣ ਵੀ ਉੱਥੇ ਉਹੀ ਅਹਿਮਦ ਸ਼ੌਕਤ ਪਰੇ ਬੈਠੇ ਆ, ਜਿਹੜੇ ਹੁਣ ਡੀਸੀ ਲੱਗੇ ਹੋਏ ਬਠਿੰਡੇ। ਇਹੀ ਡੀਸੀ 2 ਸਾਲ ਪਹਿਲਾਂ ਵੀ ਬਠਿੰਡੇ ਹੁੰਦੇ ਸੀਗੇ। ਇਹਨਾਂ ਕੋਲ ਸਾਡਾ ਬੈਠ ਕੇ ਫੈਸਲਾ ਹੋਇਆ ਸੀਗਾ ਤੇ ਮੈਂ ਜਾ ਕੇ ਉੱਥੇ ਆ ਪੁੱਛ ਲਓ ਜਾ ਕੇ ਬਠਿੰਡੇ ਵਾਲੇ ਜਿਹੜੇ ਪੱਲੇਦਾਰਾਂ ਦਾ ਕੰਮ ਕਰਦੇ ਆ, ਇਸੇ ਠੇਕੇਦਾਰ ਕੋਲੋਂ ਮੈਂ ਜਿਹੜਾ 90 ਪੈਸੇ ਦਿੰਦਾ ਸੀ, 2 ਰੁਪਏ 10 ਪੈਸੇ ਦਵਾਏ ਸੀਗੇ। ਸੋ ਇਸ ਕਰਕੇ ਇਹ ਜਿਹੇ ਠੱਗਾਂ ਤੋਂ ਬਚਣ ਦੀ ਲੋੜ ਹੈ। ਇਹ ਮਾਹੌਲ ਖਰਾਬ ਕਰ ਰਹੇ ਆ, ਭਾਈਚਾਰਾ ਖਰਾਬ ਕਰ ਰਹੇ ਆ ਤੇ ਅੱਗ ਲਾ ਰਹੀ ਹੈ ਬੀਜੇਪੀ ਵਾਲੇ ਤੇ ਹੋਰ ਜਿਹੜੀਆਂ ਏਜੰਸੀਆਂ ਨੇ।
ਇਹ ਜਿਹੜੇ ਲੁੱਟਣ ਵਾਲੇ ਬੰਦੇ ਨੇ ਨਾ, ਉਹ ਕਦੇ ਵੀ ਕਿਸੇ ਫਿਰਕੇ ਦੇ ਨਹੀਂ ਹੁੰਦੇ। ਨਾ ਉਹ ਜੱਟ ਹੁੰਦੇ ਨੇ, ਨਾ ਉਹ ਦਲਿਤ ਹੁੰਦੇ ਨੇ, ਨਾ ਉਹ ਬ੍ਰਾਹਮਣ ਹੁੰਦੇ ਨੇ, ਨਾ ਉਹ ਕੋਈ ਹੋਰ ਹੁੰਦੇ ਨੇ। ਉਹ ਲੁਟੇਰੇ ਹੁੰਦੇ ਨੇ। ਤੇ ਜਿਹੜੇ ਵਿਕਟਮ ਹੁੰਦੇ ਨੇ, ਜਿਨ੍ਹਾਂ ਨਾਲ ਧੱਕਾ ਹੋ ਰਿਹਾ ਹੁੰਦਾ, ਉਹ ਵਿਚਾਰੇ ਵੀ ਕਿਸੇ ਫਿਰਕੇ ਦੇ ਨਹੀਂ ਹੁੰਦੇ, ਉਹ ਜ਼ੁਲਮ ਸਹਿਣ ਵਾਲੇ ਹੁੰਦੇ ਨੇ। ਸੋ ਪਲੀਜ਼ ਇਹਨੂੰ ਫਿਰਕਿਆਂ 'ਚ ਨਾ ਵੰਡੋ, ਜ਼ੁਲਮ ਕਰਨ ਵਾਲਾ ਤੇ ਸਹਿਣ ਵਾਲਾ, ਇਹਦੇ 'ਚ ਵੰਡ ਕੇ ਨਾਲ ਖੜੋ ਜਿਹਦੇ ਨਾਲ ਧੱਕਾ ਹੋ ਰਿਹਾ।
ਨਾਲੇ ਸੋਚਣ ਵਾਲੀ ਗੱਲ ਆ, ਮੈਂ ਸਾਂਪਲਾ ਜੀ ਤੁਹਾਨੂੰ ਪੁੱਛਣਾ ਚਾਹੁੰਦਾ, ਐਮਐਲਏ ਵੀ ਤਾਂ ਫਿਰ ਉੱਥੇ ਐਸਸੀ ਹੈ, ਐਸਸੀ ਨੇ ਐਸਸੀ ਨੇ ਧੱਕਾ ਕਰਾਇਆ।
ਤੇ ਉਹਨੇ ਤਾਂ ਫੋਨ ਕੀਤਾ ਹੈ, ਉਹਨੇ ਤਾਂ ਫੋਨ ਕੀਤਾ ਪੁਲਿਸ ਨੂੰ।
ਕੋਈ ਅੱਗ ਨਾ ਲਾਓ, ਸ਼ਾਂਤ ਰਹਿਣ ਦਿਓ ਪੰਜਾਬ ਨੂੰ। ਪੰਜਾਬ ਨੇ ਪਹਿਲਾਂ ਬਹੁਤ ਨੁਕਸਾਨ ਖਾਧਾ।